ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਆਲਮਗੀਰ, ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ। ਦੋ ਝੋਟੀਆਂ ਦਿਖਾਵਾਂਗੇ, ਇੱਕ ਨੀਲੀ ਰਾਵੀ ਕੱਟੀ ਦੋ ਦੰਦ ਤੇ ਇੱਕ ਪੈਂਦੀ ਆ ਮੋਹਰਾ ਚ ਦੂਜਾ ਸੂਆ। ਤੇ ਇੱਕ ਕਮਾਲ ਦੀ ਗੱਲ ਇਹ ਰਹੂਗੀ ਵੀ ਦੋਵਾਂ ਵਾਂਗਰੀ ਕੱਟੀਆਂ ਨੇ ਤੇ ਕੱਟੀਆਂ ਵੀ ਬਹੁਤ ਕਮਾਲ ਦੀਆਂ ਆ ਗਈਆਂ। ਪਹਿਲਾਂ ਤਾਂ ਗੈਰੀ ਮਾਰਦੇ ਮੋਹਰ ਵਾਲੀ ਕੱਟੀ ਤੇ ਕੈਮਰਾ, 4-5 ਦਿਨਾਂ ਦੀ ਸੂਈ ਆ ਝੋਟੀ ਤੇ ਇੱਕ ਇੱਧਰਲੇ ਬੰਨੇ ਲਿਆ ਗਿਆ ਆ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਕੱਟੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਝੋਟੀ ਆਪ ਵੀ ਨੀਲੀ ਚ ਆ ਤੇ ਦੰਦਾਂ 'ਚ ਵੀ ਦੋ ਦੰਦ ਆ ਤੇ ਸਿੰਗ ਵੀ ਜਮਾਂ ਹੀ ਬੰਦ ਆ ਗਿਆ, ਜਿੱਦਾਂ ਦਾ ਮੇਲੇ ਵਾਲੀਆਂ ਕੱਟੀਆਂ ਦੇ ਲੱਗਿਆ ਹੁੰਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਜਲਦੀ ਫਿਰ। ਹੋਰ ਕਿਵੇਂ ਆ?
ਵਧੀਆ ਵੀਰ ਜੀ, ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਚੱਲੀ ਜਾਂਦਾ ਵੀਰ ਜੀ।
ਚੱਲਦਾ ਮਾਰੋ ਮਾਰ।
ਹਾਂਜੀ ਹਾਂਜੀ, ਚੱਲਦਾ ਜੀ।
ਨੰਬਰ ਬੋਲੋ ਜੀ।
ਪਹਿਲਾਂ ਨੰਬਰ ਬੋਲੀਏ ਵੀਰ ਜੀ।
ਬਿਲਕੁਲ ਬੋਲੋ ਜੀ।
79018 00763।
ਹਾਂਜੀ, ਨੰਬਰ ਤੇ ਸੰਪਰਕ ਕਰੂ ਤੇਰੇ ਨਾਲ ਸੱਜਣ ਫਿਰ ਕੋਈ।
ਹਾਂਜੀ, ਉਹ ਤਾਂ ਠੀਕ ਹੈ ਜੀ। ਮੈਂ ਕਿਹਾ ਆਪਾਂ ਪਹਿਲਾਂ ਦੱਸ ਦੇਣਾ ਨਾ ਵੀ ਕਿੰਨਾ ਸੂਆ ਹੈ, ਕਿੰਨਾ ਦੁੱਧ।
ਮਾ ਸਾਰਾ ਕੁਝ ਦੱਸ ਦਿਆਂਗੇ। ਐ ਤੇ ਮਾਰ ਗਿਆ ਰੀ ਕੈਮਰਾ ਲਾ, ਕਰ ਲਾ ਸ਼ੁਰੂਆਤ ਆ, ਤੋਰ ਲਾਣੇਦਾਰਾ ਖੋਲ ਕੇ। ਹੁਣ ਦੱਸ ਵੀ ਇਹ ਫਿਰ ਕਿਵੇਂ ਆ, ਕਿਹੜਾ ਸੂਆ?
ਇਹ ਪਿਓਰ ਪਹਿਲਾ ਸੂਆ ਵੀਰੇ, ਦੰਦਾਂ 'ਚ ਦੋ ਦੰਦ ਆ ਪਿਓਰ, ਰਿੰਗ ਸਿੰਗ ਆ ਵੀਰੇ ਜਮਾਂ ਹੀ।
ਦੰਦਾਂ 'ਚ ਕਿਵੇਂ ਆ? ਸਿੰਗ ਬੰਦ ਜਮਾ। ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਵੀਰੇ 7 ਤੋਂ 8 ਦਿਨ ਦੀ ਆ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ ਇਹਦੇ ਕੋਲ
ਇਸ ਟਾਈਮ ਇਹਦੇ ਥੱਲੇ ਵੀਰੇ 9 9.5 ਦੇ ਗੇੜ ਹੈਗਾ ਜੀ, ਸਾਡੇ ਬੱਚੇ
ਸਮੇਤ ਬੱਚਾ ਟੋਟਲੀ?
ਟੋਟਲੀ ਬੱਚੇ ਸਣੇ ਵੀਰੇ।
9, 9.5 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ ਸੱਜਣੋ। ਕੱਦ ਵੀ ਸੋਹਣਾ ਰੱਖਦੀ ਆ ਤੇ ਆ ਗਈ ਕੱਟੀ ਨੀਲੀ ਰਾਵੀ ਦੇ ਵਿੱਚ, ਦੰਦਾਂ ਦੇ ਵਿੱਚ ਆ ਗਈ ਬਾਈ ਕਹਿੰਦਾ ਪਿਓਰ ਦੋ ਦੰਦ। ਉਹ ਜਿਹੜੇ ਭਰਾ ਨੇ ਲੈ ਕੇ ਜਾਣੀ ਆ, ਚੈੱਕ ਕਰਾ ਦਾਂਗੇ, ਤਸੱਲੀ ਕਰਾ ਦਾਂਗੇ, ਕਹਿਣ ਦਾ ਭਾਵ।
ਬਾਕੀ ਵੀਰੇ ਜੇ ਮੈਲੇ ਨਹੀਂ ਨਾ ਚੱਲੀ, ਹੋਰ ਵੀ ਵਧੂਗੀ ਕਿਲੋ 2 ਕਿਲੋ ਤਾਂ
ਠੀਕ ਆ ਗੱਲ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਤੇ ਆਰਡਰ ਬਹੁਤ ਸੋਹਣਾ ਰੱਖਦੇ। ਕਰੀ ਇੱਥੋਂ ਦਿਖਾ ਦੇ, ਬਟਨ ਵਾਲਾ ਆਰਡਰ ਆ ਗਿਆ। ਤੇ ਬਾਕੀ ਇੱਥੋਂ ਝੋਟੀ ਦੀ ਕੁਆਲਿਟੀ ਕਰ ਸਕਦੇ ਹੋ ਚੈੱਕ। ਰਿੰਗ ਸਿੰਗ ਦੇ ਵਿੱਚ ਹੀ ਆ ਗਈ, ਬਾਡੀ ਵਾਲੇ ਮਾਮਲੇ 'ਚ ਬੜੀ ਸ਼ਾਨਦਾਰ ਆ ਗਈ ਤੇ ਸਿੰਗ ਆ ਗਿਆ ਜਮਾ ਬੰਦ ਤੇ ਸੁਭਾਅ ਦੀ ਆ ਗਈ ਠੰਡੀ। ਤੇ ਇੱਥੋਂ ਗਾਂਹ ਵਾਲੇ ਬੰਨੇ ਦਿਖਾ ਦੇ ਕਰੀ ਆਰਡਰ ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ, ਸਿੰਗ ਸੁੰਗ ਦਿਖਾ ਦੇ, ਜਮਾ ਬੰਦ ਆ ਗਿਆ ਸਿੰਗ। ਕਿੰਨਾ ਕੁ ਦੁੱਧ ਪਾ ਸਕਦੀ ਆ ਮੈਲੇ ਚੱਲ ਕੇ?
ਵੀਰੇ, ਘੱਟੋ ਘੱਟ 2-2.5 ਕਿਲੋ ਤਾਂ ਵਧੂਗੀ।
9.5, ਉਹੀ 11 12 ਕਿਲੋ।
ਹਾਂਜੀ, 12 ਕਿਲੋ ਦੇ ਜੂਗੀ।
ਤੇ ਨਾਲ ਇਹਦੇ ਗੈਰੀ ਆ ਕੱਟੀ ਆ, ਉਹ ਕੱਟੀ ਤੇ ਵੀ ਮਾਰਦੇ ਕੈਮਰਾ। ਨੀਲੀ ਰਾਵੀ ਦੀ ਕੱਟੀ ਆ ਗਈ ਨਾਲ ਇਹਦੇ, ਦੰਦਾਂ 'ਚ ਦੋ ਦੰਦ ਆ, ਅੱਗੇ ਵਧਣ ਵਾਲੀ ਆਈਟਮ ਆ, ਘਟਣ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ ਵੀਰੇ, ਚਾਰ ਪੈਸੇ ਦੇਣ ਵਾਲੀ ਅਗਲੇ ਨੂੰ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ ਆਪਾਂ ਮੁੱਲ ਕਰਦੇ ਆ 1.20।
1,20,000 ਫਿਕਸ ਜੀ।
ਹਾਂਜੀ,
ਕਿੰਨੇ ਕੁ ਦੇ ਦਾਂਗੇ ਜਲੀ ਇਹ?
ਫਿਕਸ ਬਸ ਵੀਰੇ ਆਪਾਂ ਤੁਹਾਨੂੰ ਸਹੀ ਦੱਸੀਏ ਵੀ ਇੱਕ ਤਾਂ ਕੋਈ ਵੀਡੀਓ ਦੇਖ ਕੇ ਆਊਗਾ ਤੇ ਬਾਕੀ ਕੁਆਲਿਟੀ ਦੇ ਹਿਸਾਬ ਨਾਲ, ਤੇ ਅਗਲਾ ਜਦੋਂ ਮਰਜ਼ੀ ਉਹਦੀ ਤਸੱਲੀ ਕਰੇ ਆ ਕੇ।
ਬਿਲਕੁਲ ਵੀਡੀਓ ਦੇਖ ਕੇ ਆਊ। ਹਾਂਜੀ, ਕਰ ਦਾਂਗੇ ਵਿੱਚ ਮਾਨਤਾਨ
ਹਾਂ ਵੀਰੇ, ਮਾਣ ਤਾਨ ਕਰ ਦਾਂਗੇ ਜੀ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ ਤੇ ਨਾਲ ਦੇ ਦਾਂਗੇ ਆ ਨੀਲੀ ਰਾਵੀ ਦੀ ਕੱਟੀ ਜਿਹੜੀ।
ਪਰ ਮਗਰ ਵੀ ਵੀਰੇ ਹੁਣ ਕੱਟੀ ਆ ਨਾ, ਜੇ ਕੱਟਾ ਹੁੰਦਾ ਅਗਲਾ ਕਹਿੰਦਾ ਹੁੰਦਾ ਬਾਈ 5000 ਹੋਰ ਘਟਾ ਲਾ, ਹੁਣ 5 ਅਗਲਾ ਵਧਾ ਕੇ ਦੇਵੇ ਆਪਾਂ ਨੂੰ।
ਠੀਕ ਹੈ ਗੱਲ ਅੰਨਾ, ਠੀਕ ਹੈ ਗੱਲ, ਠੀਕ ਹੈ ਗੱਲ। ਨਾਲ ਬਾਈ ਕਹਿੰਦਾ ਇਹਦੇ ਕੱਟੀ ਆ ਗਈ। ਤੇ ਹੁਣ ਮਾਰਦੇ ਗੈਰੀ 2 ਨੰਬਰ ਵਾਲੀ ਮੱਝ ਤੇ ਕੈਮਰਾ, ਤੋਰ ਬਾਈ ਖੋਲ ਕੇ ਉਹਨੂੰ ਜੀ, ਤੋਰ ਦੋ ਜੀ। ਉਹਦਾ ਸੂਆ ਕਿਹੜਾ ਜਲੀ?
ਉਹਦਾ ਦੂਜਾ ਸੂਆ ਵੀਰ ਜੀ।
ਨਾਲ ਉਹ ਕੱਟੀ ਆ ਗਈ ਹੈ ਨਾ, ਕੱਟੀ ਤੇ ਵੀ ਮਾਰਦੀ ਕਰੀ ਇੱਧਰਲੇ ਬੰਨੇ।
ਹਾਂਜੀ, ਉਹ ਕੱਟੀ ਆਈ ਮੋਹਰਾ ਦੀ,
ਕੱਟੀ ਵੀ ਬਹੁਤ ਚੰਗੀ ਆ।
ਕੱਟੀ ਵਧੀਆ ਵੀਰੇ, ਟੀਕੇ ਦੀ ਕੱਟੀ ਆ ਵੀਰ ਜੀ।
ਸੂਆ ਦੂਜਾ, ਕਿੰਨੇ ਕੁ ਦਿਨ ਦਾ ਸੂਆ?
ਹਾਂਜੀ, ਸੂਆ ਪਿਓਰ ਦੂਜਾ ਜੀ। ਇਹਦਾ ਵੀਰੇ ਅੱਜ ਪੰਜਵਾਂ ਦਿਨ ਇਹਨੂੰ।
ਪੰਜਵਾਂ ਦਿਨ।
ਹਾਂਜੀ।
ਕਿੰਨਾ ਕੁ ਬੋਲਾ ਕਹਿ ਲਈਏ ਹਾਜ਼ਰ ਹੈ?
ਇਹਦੇ ਥੱਲੇ ਹੈਗਾ ਵੀਰੇ 9 ਕਿਲੋ ਬੋਲਾ।
9 ਕਿਲੋ ਹਾਜ਼ਰ।
ਹਾਂ, 9 ਕਿਲੋ ਹਾਜ਼ਰ ਵੀਰੇ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਇਹ ਪਾ ਦੂ ਵੀਰੇ ਘੱਟੋ ਘੱਟ 12-13 ਲੀਟਰ।
ਇੰਨੀ ਕੁ ਰਿਪੋਰਟ ਮਿਲੀ ਆ ਇਹਦੀ 11-12 ਕਿਲੋ ਦੀ।
ਹਾਂ, ਇੰਨੀ ਕੁ ਵੀਰੇ ਆਰਾਮ ਨਾਲ ਪਾਊ।
ਠੀਕ ਆ ਗੱਲ। ਚੋਣ ਚਵਾਉਣ ਦੀ ਕਿਵੇਂ ਆ?
ਚੋਣ ਦੀ ਦਾ ਵੀਰੇ ਆਹ ਮੈਟ ਸਟੇਜ 'ਚ ਗਲੀ ਕਰ ਸਕਦੀ ਆ, ਇੰਨੀ ਵਧੀਆ ਚਵਾਈ ਇਹਦੀ।
ਅੱਛਾ, ਫੋਕੀ ਜਮਾ।
ਦੋਨਾਂ ਦੀ ਚਵਾਈ ਵਧੀਆ ਵੀਰੇ, ਫੋਕੀ ਜਮਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਅੱਛਾ, ਠੀਕ ਆ ਗੱਲ।
ਆਏ ਅਗਲਾ ਆਨਲਾਈਨ ਮੰਗਾ ਲਵੇ ਤਾਂ ਵੀ ਭੂਰ ਛੱਟੇ ਦੀ ਗਾਰੰਟੀ ਹੋਊ ਆਪਣੀ।
ਟਾਈਟ ਫਾਈਟ ਦੀ ਹਰੇਕ ਪੱਖ ਤੋਂ।
ਨਾ ਨਾ ਵੀਰੇ, ਜਮਾਂ ਹੀ ਨਹੀਂ ਕੋਈ ਗੱਲ, ਐਨ ਵਧੀਆ ਵੀਰੇ।
ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਦੇ ਕੇ ਤੋਰੂੰਗਾ। ਜਾਨਵਰ ਦੋਨੀ ਚੰਗੇ ਨੇ ਤੇ ਥੱਲੇ ਦੇ ਸਾਫ ਸੁਥਰੇ ਨੇ ਬਿਲਕੁਲ। ਚਵਾਈ ਵਾਲੇ ਪੱਖ ਤੋਂ ਵੀ 100 ਦਾ 100 ਆ ਗਏ। ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ?
ਇਹਦਾ ਵੀਰੇ ਆਪਾਂ ਜਾਣੀ ਕਿ ਜਿਹੜਾ ਦੇਣ ਲੈਣ ਕਰਨਾ, ਮੁੱਲ ਜਿੰਨਾ ਮਰਜ਼ੀ ਕਰ ਲਈਏ, 95,000 ਦੀ ਦੇਣੀ ਆਪਾਂ।
ਹਾਂਜੀ, 95 ਦੀ। ਇਹ ਦੇਣੀ ਆ 1.20 ਦੀ।
ਇਹ ਇੱਕ 20 ਦੀ, ਇਹਦੇ ਚੋਂ ਥੋੜਾ ਬਹੁਤਾ ਮਾਣ ਤਾਨ ਕਰਾਂਗੇ ਵੀਰੇ।
ਜੇ ਕਿਸੇ ਸੱਜਣ ਨੇ ਇਹ ਜੋੜਾ ਹੀ ਲੈਣਾ ਹੋਇਆ ਚੱਲੀ,
ਚਲੋ ਫਿਰ ਜੋੜਾ ਵੀਰੇ ਆਪਾਂ ਉਹ ਜਿਹੇ ਸਾਲ ਮੰਨ ਲਓ, ਹਾਂ ਫਿਰ ਪੂਰਾ ਵੱਧ ਕਰ ਦਾਂਗੇ ਵੀਰੇ।
ਉਦਾਂ ਦਾ ਮਾਨਤਾਨ ਕਰ ਦਾਂਗੇ। ਠੀਕ ਹੈ ਗੱਲ ਆ। ਜੋੜੇ ਚੋਂ ਬਾਈ ਕਹਿੰਦਾ ਉਦਾਂ ਦਾ ਮਾਨਤਾਨ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ 79018 00763,
7901800763, ਪਿੰਡ ਆਲਮਗੀਰ, ਨੇੜੇ ਰਹਿ ਗਿਆ ਸੱਜਣੋਂ ਲੁਧਿਆਣੇ ਦੇ।
ਜ਼ਿਲ੍ਹਾ ਲੁਧਿਆਣਾ ਜੀ।
ਝੋਟੀਆਂ ਬਾਈ ਦੇ ਘਰੋਂ ਦੋ ਦਿਖਾਤੀਆਂ, ਦੋਨਾਂ ਨਾਲ ਹੀ ਕੱਟੀਆਂ ਨੇ, ਕਮਾਲ ਦੀਆਂ ਝੋਟੀਆਂ ਨੇ ਤੇ ਕਮਾਲ ਦੀ ਕੱਟੀਆਂ ਆ ਗਈਆਂ ਮਗਰ।
ਹਾਂ ਵੀਰੇ, ਬਾਕੀ ਜਿਹੜੀ ਆਪਣੀ ਦੂਜੇ ਸੂਏ ਵਾਲੀ ਆ ਉਹ ਮੀਡੀਅਮ ਹਾਈਟ 'ਚ ਆ, ਜਿਹੜੀ ਆਪਣੀ ਨੀਲੀ 'ਚ ਆ ਦੋ ਦੰਦ, ਇਹ ਪੂਰੇ ਫੁੱਲ ਕੱਦ ਕਾਠ 'ਚ ਆ।
ਹਾਂਜੀ ਹਾਂਜੀ, ਠੀਕ ਹੈ। ਹਾਂ, ਇਹਦੀ ਹਾਈਟ ਚੰਗੀ ਆ ਦੋ ਦੰਦ ਦੇ ਹਿਸਾਬ ਨਾਲ, ਕਿਉਂਕਿ ਅੱਗੇ ਜਾ ਕੇ ਹਲੇ ਹਾਈਟ ਇਹਨੇ ਕਰਨੀ ਆ ਹੋਰ ਆ, ਉਮਰ ਵੀ ਨਿਆਣੀ ਆ ਗਈ ਇਹਦੀ।
ਹੋਰ ਹਾਂ, ਹੋਰ ਹਾਈਟ ਕਰੂਗੀ ਵੀਰੇ।
ਤੇ ਬਾਕੀ ਝੋਟੀਆਂ ਦੋਨੇ ਕਮਾਲ ਦੀਆਂ ਦਿਖਾਈਆਂ ਨੇ। ਬਾਕੀ ਸੰਪਰਕ ਤੁਸੀਂ ਬਾਈ ਨਾਲ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਧੰਨਵਾਦ।